ਗੱਲ ਕਰਾਂਗੇ ਕਿਸਾਨੀ ਮੁੱਦੇ ਨੂੰ ਲੈ ਕੇ ਕਿ ਕਿਸਾਨੀ ਮੁੱਦੇ ਦੇ ਚੱਲਦੇ ਲਗਾਤਾਰ ਜਿਹੜਾ ਕਿ ਜਿੱਥੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਜਾ ਰਿਹਾ, ਉੱਥੇ ਮਾਨਯੋਗ ਸੁਪਰੀਮ ਕੋਰਟ ਦਾ ਵੀ ਪਟੀਸ਼ਨਰਾਂ ਦੇ ਵੱਲੋਂ ਰੁਖ ਕੀਤਾ ਜਾ ਰਿਹਾ, ਜਿਹਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ ਜਿਹੜੇ ਕਿਸਾਨੀ ਮੁੱਦੇ ਨੂੰ ਲੈ ਕੇ ਗੰਭੀਰ ਨੇ, ਉਹੀ ਜਿਹੜੇ ਕਿ ਪਟੀਸ਼ਨ ਦਾਇਰ ਕਰਨ। ਜਾਣਬੁੱਝ ਕੇ ਸੁਰਖੀਆਂ ਬਟੋਰਨ ਦੇ ਵਾਸਤੇ, ਆਪਣੇ ਆਪ ਨੂੰ ਹਾਈਲਾਈਟ ਕਰਨ ਦੇ ਵਾਸਤੇ ਜਿਹੜਾ ਕਿ ਇਸ ਮੁੱਦੇ ਨੂੰ ਲੈ ਕੇ ਪਟੀਸ਼ਨ ਦਾਇਰ ਨਾ ਕਰਨ। ਜਿਹੜੇ ਇਸ ਮਸਲੇ ਪ੍ਰਤੀ ਸੰਜੀਦਾ ਨੇ, ਜਿਨ੍ਹਾਂ ਨੂੰ ਹਾਈ ਕੋਰਟ ਦੇ ਬਿਆਨਾਂ ਦਾ ਵੀ ਪਤਾ, ਹਾਈ ਕੋਰਟ ਦੇ ਤੱਥਾਂ ਦਾ ਵੀ ਪਤਾ ਅਤੇ ਉਹਨਾਂ ਨੂੰ ਪਤਾ ਵੀ ਆਖਰ ਹਾਈ ਕੋਰਟ ਨੇ ਇਸ ਮਸਲੇ ਉੱਤੇ ਕੀ ਬੋਲਿਆ ਤੇ ਕੀ ਪੇਸ਼ ਕੀਤਾ, ਉਸ ਦੀ ਜਾਣਕਾਰੀ ਰੱਖਣ ਵਾਲੇ ਹੀ ਜਿਹੜੇ ਕਿ ਪਟੀਸ਼ਨ ਦਾਇਰ ਕਰਨ। ਸੋ ਦੱਸ ਦਈਏ ਕਿ ਕਿਸਾਨੀ ਮੁੱਦਾ ਜਿਹੜਾ ਲਗਾਤਾਰ ਗਰਮਾਇਆ ਹੋਇਆ, ਜਿਸ ਨੂੰ ਲੈ ਕੇ ਕਿਸਾਨ ਇਕਜੁੱਟ ਨੇ, ਪਰ ਦੂਜੇ ਪਾਸੇ ਹਰ ਵਰਗ ਦਾ ਸਾਥ ਵੀ ਕਿਸਾਨਾਂ ਨੂੰ ਪੂਰਾ ਮਿਲ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਦੇ ਅੰਦੋਲਨ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਅੰਦੋਲਨ ਦੇਖਣ ਨੂੰ ਮਿਲਿਆ ਸੀ, ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਨੇ ਪੱਕੇ ਟੈਂਟ ਲਗਾ ਕੇ ਆਪਣੇ ਪੱਕੇ ਤਰੀਕੇ ਨਾਲ ਰਹਿਣ ਦਾ ਪ੍ਰਬੰਧ ਕਰ ਲਿਆ ਸੀ, ਤਾਂ ਉਸ ਵਕਤ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ, ਕਿਉਂਕਿ ਕਿਸਾਨਾਂ ਦਾ ਕਹਿਣਾ ਸੀ ਕਿ ਚਾਹੇ ਸਾਨੂੰ ਇੱਥੇ 2 ਸਾਲ ਲੱਗ ਜਾਣ, 4 ਸਾਲ ਲੱਗ ਜਾਣ, ਪਰ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਜਾਂ ਕੇਂਦਰ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਕਰਦੀ, ਜਦੋਂ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਆਪਣੇ ਪੱਕੇ ਟੈਂਟ ਲਗਾ ਲਏ, ਰਹਿਣ ਸਹਿਣ ਦਾ ਪ੍ਰਬੰਧ ਕਰ ਲਿਆ, ਖਾਣ ਪੀਣ ਦਾ ਅਸੀਂ ਪੂਰਾ ਸਮਾਨ ਲੈ ਕੇ ਆਏ ਹਾਂ, ਹਰ ਵਰਗ ਨੇ ਸਾਥ ਦਿੱਤਾ, ਤਾਂ ਉਸ ਤੋਂ ਬਾਅਦ ਭਰੋਸਾ ਦੇ ਕੇ ਅੰਦੋਲਨ ਖਤਮ ਕਰਵਾ ਦਿੱਤਾ ਜਾਂਦਾ। ਤਾਂ ਹੁਣ ਮੁੜ ਤੋਂ ਕਿਸਾਨਾਂ ਨੇ ਅੰਦੋਲਨ ਦਾ ਜਿਹੜਾ ਐਲਾਨ ਕੀਤਾ ਹੋਇਆ, ਜਿਸ ਦੇ ਮੱਦੇਨਜ਼ਰ ਦੇਖਿਆ ਜਾ ਰਿਹਾ ਕਿ ਜਿਹੜੇ ਪਟੀਸ਼ਨਰ ਨੇ ਉਹਨਾਂ ਵੱਲੋਂ ਲਗਾਤਾਰ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਰੁਖ ਕੀਤਾ ਜਾ ਰਿਹਾ, ਜਿਸ ਦੇ ਉੱਤੇ ਸੁਣਵਾਈ ਕਰਦੇ ਹੋਏ ਮਾਨਯੋਗ ਸੁਪਰੀਮ ਕੋਰਟ ਦਾ ਕਹਿਣਾ ਕਿ ਜਿਹੜੇ ਇਸ ਮੁੱਦੇ ਨੂੰ ਲੈ ਕੇ ਗੰਭੀਰ ਨੇ ਜਾਂ ਇਸ ਮੁੱਦੇ ਬਾਰੇ ਜਾਣਕਾਰੀ ਰੱਖਦੇ ਨੇ, ਉਹੀ ਪਟੀਸ਼ਨ ਦਾਇਰ ਕਰਨ। ਸਿਰਫ ਆਪਣੀਆਂ ਸੁਰਖੀਆਂ ਅਖਬਾਰਾਂ ਦੇ ਵਿੱਚ ਖਬਰਾਂ ਲਵਾਉਣ ਤੇ ਸੁਰਖੀਆਂ ਬਟੋਰਨ ਦੇ ਵਾਸਤੇ ਅਜਿਹਾ ਕੰਮ ਨਾ ਕੀਤਾ ਜਾਵੇ। Bureau report, Harf Punjab TV. ਲਗਾਤਾਰ ਜਿਹੜਾ ਕਿ ਜਿੱਥੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਜਾ ਰਿਹਾ, ਉੱਥੇ ਮਾਨਯੋਗ ਸੁਪਰੀਮ ਕੋਰਟ ਦਾ ਵੀ ਪਟੀਸ਼ਨਰਾਂ ਦੇ ਵੱਲੋਂ ਰੁਖ ਕੀਤਾ ਜਾ ਰਿਹਾ, ਜਿਹਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ ਜਿਹੜੇ ਕਿਸਾਨੀ ਮੁੱਦੇ ਨੂੰ ਲੈ ਕੇ ਗੰਭੀਰ ਨੇ, ਉਹੀ ਜਿਹੜੇ ਕਿ ਪਟੀਸ਼ਨ ਦਾਇਰ ਕਰਨ। ਜਾਣਬੁੱਝ ਕੇ ਸੁਰਖੀਆਂ ਬਟੋਰਨ ਦੇ ਵਾਸਤੇ, ਆਪਣੇ ਆਪ ਨੂੰ ਹਾਈਲਾਈਟ ਕਰਨ ਦੇ ਵਾਸਤੇ ਜਿਹੜਾ ਕਿ ਇਸ ਮੁੱਦੇ ਨੂੰ ਲੈ ਕੇ ਪਟੀਸ਼ਨ ਦਾਇਰ ਨਾ ਕਰਨ। ਜਿਹੜੇ ਇਸ ਮਸਲੇ ਪ੍ਰਤੀ ਸੰਜੀਦਾ ਨੇ, ਜਿਨ੍ਹਾਂ ਨੂੰ ਹਾਈ ਕੋਰਟ ਦੇ ਬਿਆਨਾਂ ਦਾ ਵੀ ਪਤਾ, ਹਾਈ ਕੋਰਟ ਦੇ ਤੱਥਾਂ ਦਾ ਵੀ ਪਤਾ ਅਤੇ ਉਹਨਾਂ ਨੂੰ ਪਤਾ ਵੀ ਆਖਰ ਹਾਈ ਕੋਰਟ ਨੇ ਇਸ ਮਸਲੇ ਉੱਤੇ ਕੀ ਬੋਲਿਆ ਤੇ ਕੀ ਪੇਸ਼ ਕੀਤਾ, ਉਸ ਦੀ ਜਾਣਕਾਰੀ ਰੱਖਣ ਵਾਲੇ ਹੀ ਜਿਹੜੇ ਕਿ ਪਟੀਸ਼ਨ ਦਾਇਰ ਕਰਨ। ਸੋ ਦੱਸ ਦਈਏ ਕਿ ਕਿਸਾਨੀ ਮੁੱਦਾ ਜਿਹੜਾ ਲਗਾਤਾਰ ਗਰਮਾਇਆ ਹੋਇਆ, ਜਿਸ ਨੂੰ ਲੈ ਕੇ ਕਿਸਾਨ ਇਕਜੁੱਟ ਨੇ, ਪਰ ਦੂਜੇ ਪਾਸੇ ਹਰ ਵਰਗ ਦਾ ਸਾਥ ਵੀ ਕਿਸਾਨਾਂ ਨੂੰ ਪੂਰਾ ਮਿਲ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਦੇ ਅੰਦੋਲਨ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਅੰਦੋਲਨ ਦੇਖਣ ਨੂੰ ਮਿਲਿਆ ਸੀ, ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਨੇ ਪੱਕੇ ਟੈਂਟ ਲਗਾ ਕੇ ਆਪਣੇ ਪੱਕੇ ਤਰੀਕੇ ਨਾਲ ਰਹਿਣ ਦਾ ਪ੍ਰਬੰਧ ਕਰ ਲਿਆ ਸੀ, ਤਾਂ ਉਸ ਵਕਤ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ, ਕਿਉਂਕਿ ਕਿਸਾਨਾਂ ਦਾ ਕਹਿਣਾ ਸੀ ਕਿ ਚਾਹੇ ਸਾਨੂੰ ਇੱਥੇ 2 ਸਾਲ ਲੱਗ ਜਾਣ, 4 ਸਾਲ ਲੱਗ ਜਾਣ, ਪਰ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਜਾਂ ਕੇਂਦਰ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਕਰਦੀ, ਜਦੋਂ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਆਪਣੇ ਪੱਕੇ ਟੈਂਟ ਲਗਾ ਲਏ, ਰਹਿਣ ਸਹਿਣ ਦਾ ਪ੍ਰਬੰਧ ਕਰ ਲਿਆ, ਖਾਣ ਪੀਣ ਦਾ ਅਸੀਂ ਪੂਰਾ ਸਮਾਨ ਲੈ ਕੇ ਆਏ ਹਾਂ, ਹਰ ਵਰਗ ਨੇ ਸਾਥ ਦਿੱਤਾ, ਤਾਂ ਉਸ ਤੋਂ ਬਾਅਦ ਭਰੋਸਾ ਦੇ ਕੇ ਅੰਦੋਲਨ ਖਤਮ ਕਰਵਾ ਦਿੱਤਾ ਜਾਂਦਾ। ਤਾਂ ਹੁਣ ਮੁੜ ਤੋਂ ਕਿਸਾਨਾਂ ਨੇ ਅੰਦੋਲਨ ਦਾ ਜਿਹੜਾ ਐਲਾਨ ਕੀਤਾ ਹੋਇਆ, ਜਿਸ ਦੇ ਮੱਦੇਨਜ਼ਰ ਦੇਖਿਆ ਜਾ ਰਿਹਾ ਕਿ ਜਿਹੜੇ ਪਟੀਸ਼ਨਰ ਨੇ ਉਹਨਾਂ ਵੱਲੋਂ ਲਗਾਤਾਰ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਰੁਖ ਕੀਤਾ ਜਾ ਰਿਹਾ, ਜਿਸ ਦੇ ਉੱਤੇ ਸੁਣਵਾਈ ਕਰਦੇ ਹੋਏ ਮਾਨਯੋਗ ਸੁਪਰੀਮ ਕੋਰਟ ਦਾ ਕਹਿਣਾ ਕਿ ਜਿਹੜੇ ਇਸ ਮੁੱਦੇ ਨੂੰ ਲੈ ਕੇ ਗੰਭੀਰ ਨੇ ਜਾਂ ਇਸ ਮੁੱਦੇ ਬਾਰੇ ਜਾਣਕਾਰੀ ਰੱਖਦੇ ਨੇ, ਉਹੀ ਪਟੀਸ਼ਨ ਦਾਇਰ ਕਰਨ। ਸਿਰਫ ਆਪਣੀਆਂ ਸੁਰਖੀਆਂ ਅਖਬਾਰਾਂ ਦੇ ਵਿੱਚ ਖਬਰਾਂ ਲਵਾਉਣ ਤੇ ਸੁਰਖੀਆਂ ਬਟੋਰਨ ਦੇ ਵਾਸਤੇ ਅਜਿਹਾ ਕੰਮ ਨਾ ਕੀਤਾ ਜਾਵੇ। Bureau report, Harf Punjab TV.